ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਪਿੰਡ ਮਾਹਲਾਂ ਤੋਂ ਅੱਜ ਸਾਡੇ ਕੋਲ ਬਾਈ ਦਲਵੀਰ ਪਹੁੰਚਿਆ ਜੀ। ਬਾਈ ਦਾ ਰੋਪੜ ਇੰਡੋ ਫਾਰਮ ਏਜੰਸੀ ਪਹੁੰਚਣ ਤੇ ਮੋਸਟ welcome ਹੈ ਜੀ। ਹੋਰ ਵੀਰੇ ਕਿਆ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੈ ਜੀ?
ਐਨ ਵਧੀਆ ਜੀ।
ਬਾਈ ਮੈਨੂੰ ਦਲਵੀਰ ਇੰਨੀ ਖੁਸ਼ੀ ਹੋਈ ਬਾਈ, ਕਿਉਂਕਿ ਬਾਈ ਮਾਹਲਾਂ ਦਾ ਕੋਈ ਆਉਂਦਾ ਨਹੀਂ ਉਰੇ ਸੌਖਾ ਜਿਹਾ, ਪਤਾ ਨਹੀਂ ਕਿਆ ਚੱਕਰ ਹੈ।
ਨਾ ਨਾ, ਅਸੀਂ ਤਾਂ ਆਉਂਦੇ ਰਹਿੰਦੇ ਜੱਗੂ, ਤੂੰ ਉਰੇ ਹੁੰਦਾ ਨਹੀਂ ਕਈ ਵਾਰ।
ਹੈਂ? ਨਹੀਂ ਯਾਰ, ਟਾਈਮ ਹੋ ਗਿਆ, ਕੋਈ ਨਹੀਂ ਆਉਂਦਾ ਯਾਰ।
ਹੂੰ। ਚਲੋ।
ਹਜੇ ਹੋਰ ਹੋਰ ਏਜੰਸੀਆਂ 'ਚ ਜਾਈ ਜਾਂਦੇ ਆ।
ਹਾਂ।
ਮੈਂ ਕਿਹੜਾ ਯਾਰ ਤੁਹਾਨੂੰ ਉਰੇ ਇੱਥੇ ਧੱਕੇ ਨਾਲ ਟਰੈਕਟਰ ਦੇਣਾ ਕਿਸੇ ਨੂੰ।
ਨਹੀਂ ਨਹੀਂ, ਉਹ ਗੱਲ ਨਹੀਂ ਨਾ ਹੈ।
ਨਾ ਮੈਂ ਕਿਸੇ ਨੂੰ ਫੋਰਸ ਕਰਦਾ ਬਾਈ ਮੇਰੇ ਤੇ ਲਓ।
ਜਾਂ ਤਾਂ ਅਸੀਂ ਲੱਤਾ ਹੋਵੇ ਤੂੰ ਤਾਂ ਕਹਿ ਵੀ ਭਾਈ ਤੁਸੀਂ ਹੋਰ ਪਾਸੇ ਜਾ ਕੇ ਲਿਆਏ, ਤੂੰ ਸਾਨੂੰ ਤਾਂ ਲੱਭ ਦੇ ਨਹੀਂ ਸਕਦਾ ਜੀ।
ਹਾਂ, ਨਹੀਂ ਪਤਾ ਨਹੀਂ ਭਾਈ ਕਿਆ, ਪਤਾ ਨਹੀਂ ਭਾਈ ਕਿਆ ਚੱਕਰ ਆ ਦਲਵੀਰ ਯਾਰ, ਮੈਂ ਗੱਲ ਨੋਟ ਕਰੀ ਆ ਇਹ। ਚੱਲ ਕੋਈ ਗੱਲ ਨਹੀਂ ਬਾਈ, ਤੂੰ ਆਇਆ ਅੱਜ, ਬਹੁਤ ਖੁਸ਼ੀ ਹੋਈ ਯਾਰ, ਚਾਅ ਚੜ ਗਿਆ ਬਾਈ, ਵਿਆਹ ਵਾਲਾ ਕੰਮ ਹੋਇਆ ਵਾ ਦਲਵੀਰ।
ਨਹੀਂ ਨਹੀਂ, ਹਾਂ ਬਿਲਕੁਲ।
ਪਹਿਲਾਂ ਐਂ ਦੱਸ ਵੀ ਸੇਵਾ ਪਾਣੀ ਦੱਸ ਕਿਆ ਕਰ।
ਨਾ ਬਸ ਤੇਰੇ ਦਰਸ਼ਨ ਹੋ ਗਏ ਹੀ ਸੇਵਾ।
ਹਾਂ ਠੀਕ ਹੈ। ਮੈਂ ਕਿਹਾ ਚੱਲ ਨਾਲੇ ਬਾਈ ਦੇ ਨਾਲ ਵੀਡੀਓ ਬਣਾ ਲੈਣ, ਨਾਲੇ ਟਰੈਕਟਰ ਦਿਖਾ ਦੇਣਾ। ਬੰਦੇ ਕਹੀ ਜਾਂਦੇ ਵੀ ਬਹੁਤ ਦਿਨ ਹੋ ਗਏ ਕੋਈ ਟਰੈਕਟਰ ਨਹੀਂ ਲਿਆਂਦਾ ਬਾਈ। ਤੇ ਵੀਰੇ ਕੋਲ ਨੂੰ ਆ ਜਾ ਮਾੜਾ ਜਿਹਾ ਭਾਈ ਬਣ ਕੇ, ਮਾੜੀ ਹਿੱਲ ਚੁੱਲ ਕਰੀ ਜਾਈਦੀ ਹੁੰਦੀ ਆ।
ਹੂੰ
ਤੇ ਟਰੈਕਟਰ ਦਲਵੀਰ ਵੀਰੇ ਹੁਣ ਲਗਭਗ ਮਹੀਨਾ ਹੋ ਗਿਆ ਰੋਟਾਵੀਟਰਾਂ ਦਾ, ਸੁਪਰ ਸੀਡਰਾਂ ਦਾ ਸੀਜ਼ਨ ਚੱਲਦਾ, ਇਹਦੇ ਕਰਕੇ ਥੋੜ੍ਹਾ ਜਿਹਾ ਟਰੈਕਟਰ ਵੱਲ ਬਸ ਕੋਈ ਨਵੇਂ ਹੁਣ ਘੱਟ ਲਿਆਂਦੇ, ਹੁਣ ਅੱਜ ਲਿਆਂਦਾ ਬਹੁਤ ਦਿਨ ਬਾਅਦ।
ਹੂੰ। ਅੱਛਾ,
ਫਿਰ ਟਰੈਕਟਰ ਵੀਰੇ ਜਿੱਦਣ ਲਈਦਾ ਵਧੀਆ ਹੀ ਆ। ਵੀਰੇ ਦਿਖਾ ਮਾੜਾ ਕੋਲੋਂ ਆ ਕੇ ਟਰੈਕਟਰ।
ਕਿੰਨਾ ਮਾਡਲ ਹੈ?
ਇਹ ਦਲਵੀਰ ਵੀਰੇ ਮਾਡਲ ਹੈਗਾ 2022,
ਮਾਡਲ ਚੈੱਕ ਕਰੋ ਬਾਈ ਇਹ। ਠੀਕ ਆ।
ਇਹ ਹੈਗਾ 575 DI XP plus।
ਹੂੰ,
ਠੀਕ ਹੈ ਜੀ।
ਬਿਲਕੁਲ।
ਬਾਕੀ ਤੂੰ ਦੇਖ ਮਾੜਾ ਮੋਟਾ ਪਰਖ ਟਰੈਕਟਰ ਨੂੰ ਵੀ ਵਧੀਆ ਕਿੱਦਾਂ।
ਸਾਡੀ ਪਰਖ ਬਾਈ ਬਹੁਤ ਘੱਟ, ਤੇਰੇ ਨਾਲੋਂ ਤਾਂ ਘੱਟੇ ਆ।
ਉਹ ਨਹੀਂ ਨਹੀਂ ਯਾਰ, ਉਹੀ ਕੁਛ ਆ ਬਸ ਦਲਵੀਰ, ਚੱਲੀ ਜਾਂਦਾ ਵਾ ਮਹਾਰਾਜ ਦੀ ਕਿਰਪਾ।
ਹਾਂ। ਹੂੰ। ਸਾਨੂੰ ਤਾਂ ਮਾਡਲ ਪਤਾ ਹੈ, ਟਾਇਰ ਪਤਾ ਹੈ, ਬਸ ਇਹ ਤੇ ਜ਼ਿਆਦਾ ਕੋਈ ਨਹੀਂ ਪਤਾ।
ਹਾਂ ਅੱਛਾ, ਨਹੀਂ ਹੁੰਦਾ, ਮਾਲ ਵਾਲੇ ਭੇਤੀ ਹੋ ਗਏ ਟਰੈਕਟਰਾਂ ਦੇ ਆ ਸਾਰੇ ਯਾਰ, ਮਾਲ ਵਾਲੇ ਭੇਤੀ ਹੋ ਗਏ ਭਾਈ।
ਹੈਂ? ਨਹੀਂ ਨਹੀਂ,
ਬੰਪਰ ਵੀ ਲੱਗਿਆ ਹੋਇਆ ਜਿਹਦਾ ਬਹੁਤ ਕਰੇਜ ਆ, ਘੋੜਾ ਬੰਪਰ।
ਘੋੜਾ ਕਹਿੰਦੇ ਇਹਨੂੰ, ਘੋੜਾ।
ਠੀਕ ਹੈ ਜੀ, ਤੇ ਘੋੜਾ ਬੰਪਰ ਕਹਿੰਦੇ ਬਾਈ।
ਹੂੰ।
ਬਾਕੀ ਟਰੈਕਟਰ ਬਾਈ ਪੂਰਾ ਸ਼ੌਕੀਨ ਹੈ, ਇੱਧਰੋਂ ਦਿਖਾ ਦੇ ਮਾੜਾ ਕੋਲੋਂ ਆ ਕੇ, ਰੰਗ ਰੁੰਗ ਐਨ ਪਿਆ ਬਾਈ ਟਰੈਕਟਰ।
ਟਰੈਕਟਰ ਸਾਫ ਆ ਬਾਈ।
ਹੈਂ, ਆਪਣੀ ਕੋਸ਼ਿਸ਼ ਹੁੰਦੀ ਆ ਬਾਈ ਟਰੈਕਟਰ ਵੀ ਮਹੀਨੇ ਦੇ ਆਪਾਂ ਘੱਟ ਟਰੈਕਟਰ ਵੇਚਣੇ ਆ, ਟਰੈਕਟਰ ਵਧੀਆ ਲੈ ਕੇ ਵੇਚਣੇ ਆ। ਠੀਕ ਹੈ ਜੀ।
ਹੂੰ, ਬਿਲਕੁਲ। ਹਾਂ।
ਹਾਂ, ਬਾਕੀ ਦਲਵੀਰ ਵੀਰੇ ਆਪਾਂ ਆਪਣਾ ਟਰੈਕਟਰ ਦੇਖ ਕੇ ਤਸੱਲੀ ਕਰਕੇ ਲੈਂਦੇ ਹਾਂ, ਆਪਾਂ ਵੀ ਗਾਹਕ ਨੂੰ ਵੀ ਆਪਾਂ ਉਹੀ ਗੱਲ ਕਹਿੰਦੇ ਆ ਵੀ ਤੁਸੀਂ ਆਪਣੀ ਤਸੱਲੀ ਕਰਕੇ ਲਓ ਬਾਈ।
ਹੂੰ, ਮੈਂ ਵੀ ਤਸੱਲੀ ਕਰਕੇ ਲਓ। ਹੂੰ।
ਤੇ ਕਿਉਂਕਿ ਮਸ਼ੀਨਰੀ ਆ ਬਾਈ ਇਹ, ਇਹਦੇ ਵਿੱਚ ਨਾ ਤੂੰ ਵੜਿਆ ਵਾ, ਨਾ ਮੈਂ ਵੜਿਆ ਵਾ, ਨਾ ਕੋਈ ਤੀਆ ਵਾ।
ਕੋਈ ਨਹੀਂ ਵੜਿਆ ਹੋਇਆ, ਇਹ ਤਾਂ ਉਹੀ ਹੁੰਦਾ ਵਾ ਜਿਹਨੂੰ ਭੇਤ ਆ। ਹੂੰ।
ਹਾਂ ਬਸ ਬਸ, ਠੀਕ ਹੈ ਜੀ,
ਫੋਨ 'ਤੇ ਕੁਛ ਆ, ਕੋਲ ਆਏ ਤੇ ਉਹ ਚੀਜ਼ ਕੁਛ ਹੋ ਜਾਂਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਠੀਕ ਹੈ ਜੀ, 22 ਮਾਡਲ ਆ ਬਾਈ, ਰੇਟ ਵੀ ਤੁਹਾਨੂੰ ਦੱਸਾਂਗੇ ਐਂਡ ਦੇ ਵਿੱਚ। ਤੇ ਬਾਕੀ ਵੀਰੇ ਪਿੱਛੋਂ ਵੀ ਦਿਖਾ ਦੇ ਮਾੜਾ ਜਿਹਾ ਕੈਮਰਾ ਮਾਰ ਕੇ ਸਾਰਾ ਚੰਗੀ ਤਰ੍ਹਾਂ। ਆਪਣਾ ਵੀਡੀਓ ਲੰਬੀ ਬਣਾਉਣ ਦਾ ਮਕਸਦ ਆਹੀ ਹੁੰਦਾ ਵੀ ਕਿਸੇ ਮੇਰੇ ਵੀਰ ਨੇ ਦੂਰੋਂ 20-50 ਕਿਲੋਮੀਟਰ ਤੋਂ ਚੱਲ ਕੇ ਆਉਣਾ।
ਹੂੰ।
ਠੀਕ ਹੈ ਜੀ, ਹੁੱਕ ਹੱਕ ਦੇਖ ਲਓ ਬਾਈ, ਸਾਰਾ ਕੁਝ ਲਿੰਕਾਂ ਲੁੰਕਾਂ ਐਨ ਵਧੀਆ ਪਈਆਂ, ਡੰਡਾ ਡੁੰਡਾ ਸਾਰਾ ਕੁਝ ਜੋ ਵੀ ਸਮਾਨ ਅਸੈਸਰੀ ਨਾਲ ਮਿਲੂਗੀ। ਤੇ ਬਾਕੀ ਹਾਂਜੀ ਹਾਂ,
ਟਰੈਕਟਰ ਸਾਫ ਆ ਬਾਈ ਦਾ, ਇੱਕ ਨੰਬਰ ਟਰੈਕਟਰ ਆ ਤਾਂ।
ਬਾਕੀ ਮਿੱਤਰੋ ਰੋਟਾਵੇਟਰਾਂ ਦਾ ਵੀ ਸਟਾਕ ਆਪਣੇ ਕੋਲ ਆਇਆ ਤਾਂ ਦੇ ਤੇ, ਸੁਪਰ ਸੀਡਰ ਆਏ ਤੇ ਦੋ, ਉਹ ਵੀ ਆਪਣੇ ਸੇਲ ਹੋ ਗਏ ਜੀ। ਠੀਕ ਹੈ ਜੀ। ਤੇ 8 ਫੁੱਟੇ 7 ਫੁੱਟੇ ਲਗਭਗ ਆਪਣੇ ਕੋਲ ਸਾਰੇ ਮਾਡਲ ਹੁੰਦੇ ਆ ਜੀ।
ਕਿਰਪਾ।
ਤੇ ਬਾਕੀ ਜੇ ਕਿਸੇ ਮੇਰੇ ਵੀਰ ਨੇ ਇੰਡੋ ਫਾਰਮ ਲੈਣਾ ਹਰੇ ਰੰਗ ਵਾਲਾ ਦਲਵੀਰ ਵੀਰੇ, ਉਹਦੇ 'ਚ ਆਪਾਂ ਨੇ ਸਪੈਸ਼ਲ ਡਿਸਕਾਊਂਟ ਕਰਤਾ ਹੁਣ, ਰੇਟ ਘਟ ਗਏ।
ਹਾਂਜੀ। ਕਿੰਨਾ?
ਰੇਟ ਬਾਅਦ ਡਿਸਕਾਊਂਟ ਕਰਤਾ, ਜਿੰਨਾ ਜਿੰਨਾ ਮਤਲਬ ਕਿ GST ਘਟਿਆ ਉਹਦਾ ਕਰੇ ਕਰਿਆ, ਆਪਾਂ ਨੇ ਹੋਰ ਵੀ ਡਿਸਕਾਊਂਟ ਕਰਤਾ। ਬਸ ਸ਼ਰਤ ਸਾਡੀ ਆਹੀ ਆ ਵੀ ਅਸੀਂ ਫੋਨ ਤੇ ਕਿਉਂਕਿ ਰੇਟ ਕਿਸੇ ਨਾਲ ਨਹੀਂ ਡਿਸਕਸ ਕਰਨਾ ਬਾਈ, ਆ ਕੇ ਉਰੇ ਆ ਜਾਓ ਇੱਕ ਵਾਰ ਰੋਪੜ, ਤੁਹਾਡਾ ਪੂਰਾ ਵਧੀਆ ਮਾਣਤਾਣ ਕਰਾਂਗੇ, ਐਨ ਵਧੀਆ ਰੇਟ ਤੇ ਟਰੈਕਟਰ ਦੇਵਾਂਗੇ, ਜਮਾਂ ਹੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਜਾਇਜ਼ ਕਰਕੇ ਦੇਵਾਂਗੇ ਟਰੈਕਟਰ। ਠੀਕ ਹੈ ਜੀ। ਸਾਡਾ ਰੋਪੜ, ਮੋਰਿੰਡਾ, ਇੱਧਰ ਚਮਕੌਰ ਸਾਹਿਬ, ਜਿਹਨੇ ਵੀ ਕਿਸੇ ਨੇ ਵੀ ਟਰੈਕਟਰ ਲੈਣਾ ਬਾਈ, ਜਿਹੜਾ ਮਰਜ਼ੀ ਆ ਜਾਇਓ।
ਬਿਲਕੁਲ।
ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ, 5:30 ਵਜੇ ਤੱਕ ਏਜੰਸੀ ਖੁੱਲ੍ਹੀ ਰਹਿੰਦੀ ਆ। ਠੀਕ ਹੈ ਜੀ। ਬਾਕੀ ਦਲਵੀਰ ਦਾ ਰੇਟ ਦੱਸ ਦਈਏ ਵੀਰੇ
ਬਿਲਕੁਲ ਦੱਸਣਾ ਚਾਹੀਦਾ।
ਕਿ ਪਹਿਲਾਂ ਸਟਾਰਟ ਕਰਕੇ ਦਿਖਾ ਦਈਏ ਮਾੜਾ ਜਿਹਾ?
ਸਟਾਰਟ ਕਰਕੇ ਦਿਖਾ।
ਬੜਕ ਮਰਾਉਣੀ ਜ਼ਰੂਰੀ ਆ ਮਾੜੀ ਜੀ। ਮਜ਼ਾਕ ਕਰਦੇ ਮਹਿੰਦਰਾ ਵਾਲੇ, ਇਹਨਾਂ ਨੇ ਵੇਚੇ ਹੋਏ ਆ ਇਹ।
ਅੱਛਾ,
ਲੈ ਬਾਈ, ਆ ਚਲਾ ਕੇ ਤਾਂ ਕਿਆ ਤੇ ਹੋਣਾ ਬਾਈ, ਨਵਾਂ ਹੀ ਟਰੈਕਟਰ ਹੈ। ਟਾਇਰ ਟੂਰ ਨਾਲ ਦੇ ਆ ਬਾਈ ਟਰੈਕਟਰ ਦੇ, 60-65 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਜੀ। ਠੀਕ ਹੈ ਜੀ। ਬਾਕੀ ਮੇਰਾ ਵੀਰ ਪੰਜ ਜਿਹਨੇ ਘੱਟ ਸਮਝਣੇ ਘੱਟ ਵੀ ਸਮਝ ਸਕਦਾ। ਓਕੇ ਜੀ। ਤੇ ਮੁੱਲ ਕਰਦੇ ਆ ਆਪਾਂ ਇਹਦਾ 4 ਲੱਖ ਦੇ ਵੀ 90,000 ਵੀਰੇ, 490 ਮੁੱਲ ਹੈ। ਬਾਕੀ ਮਾਣ ਤਾਣ ਜੋ ਵੀ ਮਾੜਾ ਮੋਟਾ ਮੌਕੇ ਤੇ ਬਾਈ ਕਰ ਦਾਂਗੇ।
ਉਹ ਮੌਕੇ ਪਰ ਆ, ਉਹ ਮੌਕੇ ਦੀ ਮੌਕੇ ਆ।
ਹਾਂਜੀ ਬਿਲਕੁਲ ਜੀ। ਸੋ ਜਿਹੜੀਆਂ ਗੱਲਾਂ ਬਾਤਾਂ ਆਪਾਂ ਵੀਡੀਓ ਦੱਸੀਆਂ ਵੀਰ ਬਣ ਕੇ ਫੋਨ ਤੇ ਵੀਰੇ ਕੋਈ ਉਹ ਨਾ ਕਰਿਓ। ਕਈ ਮੇਰੇ ਵੀਰ ਜਿਹੜਾ ਕੁਛ ਮੈਂ ਦੱਸਿਆ ਮਾਡਲ ਸਾਰਾ ਕੁਛ ਉਹੀ ਗੱਲਾਂ ਦੁਬਾਰਾ ਦੁਬਾਰਾ ਫੋਨ ਤੇ ਪੁੱਛੀ ਜਾਂਦੇ, ਬਾਈ ਬਣ ਕੇ ਉਹ ਨਾ ਪੁੱਛਿਆ ਕਰੋ ਬਾਈ, ਵੀਡੀਓ ਨੂੰ ਪੂਰੀ ਦੇਖ ਲਿਆ ਕਰੋ, ਹਨਾ ਦਲਵੀਰ ਵੀਰੇ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਦਾਂ ਹੋ ਜਾਂਦਾ ਕਈ ਵਾਰ, ਫਿਰ ਔਖਾ ਲੱਗਦਾ ਦਲਵੀਰ, ਕੋਈ ਫੋਨ ਬਹੁਤ ਆਉਂਦੇ ਵੀਰੇ, ਫਿਰ ਕਈ ਵੀਰਾਂ ਦੇ ਚੱਕ ਵੀ ਨਹੀਂ ਹੁੰਦੇ, ਫਿਰ ਕਈ ਵੀਰ ਕਹਿੰਦੇ ਯਾਰ ਵੀਡੀਓ ਪਾਉਂਦੇ ਫੋਨ ਨਹੀਂ ਚੱਕਦੇ, ਤਾਂ ਮੇਨ ਕਾਰਨ ਆਹੀ ਹੁੰਦਾ ਬਾਈ।
ਹੂੰ ਹੂੰ
ਠੀਕ ਹੈ ਜੀ। ਸੋ ਹੋਰ ਕੋਈ ਜਾਣਕਾਰੀ ਜਿਹੜੀ ਭਾਈ ਨਾ ਦਿੱਤੀ ਹੋਵੇ ਤੁਸੀਂ ਫੋਨ ਤੇ ਲੈ ਸਕਦੇ ਆ ਜੀ।
ਇਹ ਤਾਂ ਛੁੱਟ।
ਹਾਂਜੀ, ਲੋਕੇਸ਼ਨ ਆਪਣੀ ਰੋਪੜ, ਰੋਪੜ ਦੀ ਨਾਜ ਦਾਣਾ ਮੰਡੀ, ਭੱਠਾ ਸਾਹਿਬ ਦੇ ਬਿਲਕੁਲ ਨੇੜੇ, ਚੰਡੀਗੜ੍ਹ ਅਨੰਦਪੁਰ ਸਾਹਿਬ ਹਾਈਵੇ ਤੇ। ਠੀਕ ਹੈ ਜੀ। ਬਾਕੀ ਦਲਵੀਰ ਵੀਰੇ ਹੋਰ ਕੋਈ ਨਵੀਂ ਤਾਜੀ?
ਬਸ ਵਧੀਆ ਜੀ।
ਅਰੇ ਦਰਸ਼ਨ ਬਹੁਤ ਦਿਨ ਬਾਅਦ ਹੋਏ ਆ ਬਾਈ।
ਦਰਸ਼ਨ ਮੈਂ ਤਾਂ ਪਿੰਡੇ ਤੇ
ਪਹਿਲਾਂ ਕਿਤੇ ਮਾੜਾ ਮੋਟਾ ਖੇਤਾਂ 'ਚ ਗੇੜਾ ਵੱਧ, ਉਹ ਵੀ ਨਹੀਂ ਬਾਈ, ਹੁਣ ਥੋੜਾ ਘੱਟ ਵੱਧ ਵੱਧਦਾ ਦਲਵੀਰ ਵੀਰੇ। ਹੈਂ ਹਾਂ ਦਲਵੀਰ ਵੀਰੇ ਆਏ ਆ ਉਰੇ 6 ਵੱਜ ਜਾਂਦੇ ਆ, ਦਿਨ ਛੋਟੇ ਹੋ ਜਾਂਦੇ ਆ।
ਸਪੈਸ਼ਲ ਤਾਂ ਹੀ ਆਇਆ ਮੈਂ, ਬੰਦਾ ਨਹੀਂ ਦਿਖਦਾ।
ਹੁਣ ਅਸੀਂ ਥੋੜਾ ਸੀਜ਼ਨ ਕਰਕੇ ਐਤਵਾਰ ਨੂੰ ਵੀ ਥੋੜਾ ਜਿਹਾ ਏਜੰਸੀ ਖੋਲ੍ਹ ਲਈ, ਨਹੀਂ ਸੀ ਐਤਵਾਰ ਨੂੰ ਮਾੜਾ ਮੋਟਾ ਜਾ ਹੋ ਜਾਂਦਾ ਤਾਂ ਫਿਰ ਤੁਹਾਨੂੰ ਪਤਾ ਵੀ ਔਖਾ ਹੁਣ ਚੱਲ।
ਬਿਲਕੁਲ। ਆਹੀ ਸੀਜ਼ਨ ਆ।
ਹਾਂ ਬਿਲਕੁਲ ਬਿਲਕੁਲ।
ਹੁਣ ਥੋੜ੍ਹਾ ਜਿਹਾ ਖੇਤੀ ਵੱਲ ਤੇ ਆਏ ਆ, ਕੰਮ ਇੱਕੋ ਪਾਸੇ ਹੁੰਦਾ ਯਾਰ।
ਉਹ ਤੇਰੇ ਬਾਪੂ ਨੇ ਚੱਕੇ ਵੇ ਫੱਟੇ ਉਧਰ ਤਾਂ।
ਅੱਛਾ, ਠੀਕ ਆ, ਠੀਕ ਆ। ਬਾਪੂ ਨੂੰ ਤੁਸੀਂ ਚੱਲ ਵਧੀਆ। ਚੱਲ ਦਲਵੀਰ, ਖੇਤੀ ਦਾ ਆਪਾਂ ਆਪਣੀ ਉਹ ਕਰਦੇ ਆ ਘਰ ਘਰ ਦੀ, ਠੇਕੇ ਠੋਕੇ ਵਾਲਾ ਕੰਮ ਨਹੀਂ ਹੈਗਾ।
ਹਾਂ। ਨਾ ਠੀਕ ਆ, ਇਹੀ ਸਿੱਧ ਪੱਧਰੀ ਹੋਈ ਜਾਵੇ,
ਬਸ ਬਸ ਬਸ, ਜਿੰਨੀ ਵੀ ਜਾਣੀ ਕਿ ਕਹਿੰਦੇ ਵੀ ਸਾਲੀ ਘੱਟ ਕਰ ਲਓ, ਵਧੀਆ ਕਰ ਲਓ, ਉਹ ਕੰਮ ਹੈ।
ਵਧੀਆ ਕਰ ਲਓ ਬਸ।
ਤੇ ਬਾਕੀ ਦਲਵੀਰ ਠੀਕ ਆ ਵੀਰੇ, ਤੇਰਾ ਰੋਪੜੋਂ ਧੰਨਵਾਦ ਵੀਰੇ, ਆਉਂਦੇ ਜਾਂਦੇ ਜ਼ਰੂਰ ਗੇੜਾ ਮਾਰਿਆ ਕਰੋ।
ਨਹੀਂ ਭਾਈ, ਅਸੀਂ ਤਾਂ ਆਏ ਉਹਦੇ ਤਾਂ ਆ ਗਏ ਤੇਰੇ ਕੋਲ।
ਤੇ ਬਾਈ ਹੁਣ ਵੀਡੀਓ ਤਾਂ ਨਹੀਂ ਪਾਉਂਦਾ?
ਨਹੀਂ ਬਸ ਟਾਈਮ ਨਹੀਂ ਹੁੰਦਾ ਜੱਗੂ ਹੁਣ ਦਾ, ਜਿਹੜੀ ਗੱਲ ਹੋ ਗਏ 6-7 ਮਹੀਨੇ।
ਕਿੰਨਾ ਕੁ ਟਾਈਮ ਹੋ ਗਿਆ? ਹਾਂ, ਅੱਛਾ, 6-7 ਮਹੀਨੇ ਹੋ ਗਏ ਭਾਈ ਦਲਵੀਰ ਨੂੰ ਵੀਡੀਓ ਨਾ ਪਾਉਣ ਦਾ ਕੋਈ ਕਾਰਨ ਤਾਂ ਨਹੀਂ ਹੈਗਾ ਕਿ ਵੈਸਾ ਹੀ?
ਨਹੀਂ ਨਹੀਂ, ਕਰਨਗੇ ਹੁਣ ਉਂਝੋਂ ਬਸ ਟਾਈਮ ਜਿਹਾ ਨਹੀਂ ਹੁੰਦਾ ਯਾਰ।
ਅੱਛਾ, ਕਿ ਉਦਾਂ ਹੀ ਛੱਡਤੀ ਬਸ? ਨਹੀਂ ਮੈਨੂੰ ਵੀਰੇ ਝੂਠ ਨਹੀਂ, ਤੂੰ ਐ ਨਾ ਕਹੇ ਵੀ ਜਾਣੇਗਾ, ਮੈਨੂੰ ਬਹੁਤ ਬੰਦੇ ਨੇ ਪੁੱਛਿਆ ਫੋਨ ਤੇ ਵੀ ਦਲਵੀਰ ਵੀਡੀਓ ਨਹੀਂ ਪਾਉਂਦਾ।
ਨਹੀਂ ਨਹੀਂ, ਕਰਨਗੇ ਹੁਣ, ਤੂੰ ਦੱਸ ਸੀ ਮੈਨੂੰ।
ਮੈਂ ਕਿਹਾ ਬਾਈ ਪਤਾ ਨਹੀਂ ਕਾਰਨ ਦਾ ਚੱਲ ਕਿਆ ਹੋਣਾ ਵੀ ਐਂ ਆ, ਕਈ ਵਾਰ ਬੰਦਾ ਵੀ ਕਈ ਵਾਰ ਉਹਨੇ ਕੰਮ ਇਦਾਂ ਦਾ ਹੁੰਦਾ ਉੱਥੇ ਵੀਡੀਓ ਬਣਦੀ ਵੀ ਨਹੀਂ ਹੈਗੀ, ਹਨਾ?
ਹੂੰ ਹੂੰ
ਠੀਕ ਆ, ਤਾਂ ਕਾਰਨ ਬਾਈ ਕੋਈ ਨਹੀਂ ਹੈਗਾ, ਬਾਈ ਕਹਿੰਦਾ ਬਸ ਵੈਸੇ ਨਹੀਂ ਬਣਾਉਂਦੇ।
ਹੁਣ ਟਾਈਮ ਦੀ ਸ਼ਾਰਟ ਆ,
ਇਹ ਪਹਿਲੇ ਦਿਨ ਤੇ ਬਾਈ ਇਦਾਂ ਦਾ, ਇਹ ਜਾਂ ਪਹਿਲਾਂ ਵੀਡੀਓ ਪਾਉਂਦਾ ਤਾਂ ਜਦ ਵੀ ਕਈ ਵਾਰ 10-10 ਦਿਨ ਪਾਉਂਦਾ ਵੀ ਨਹੀਂ ਤਾਂ ਹੈਗਾ।
ਮੂਡ ਨਾਲ ਚੱਲਦੇ ਆ ਅਸੀਂ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਦਲਵੀਰ ਠੀਕ ਆ ਵੀਰੇ, ਧੰਨਵਾਦ ਤੇਰਾ।
ਧੰਨਵਾਦ ਜੀ ਤੇਰਾ ਜੱਗੂ।
ਬਾਕੀ ਬਾਈ ਰੋਟਾਵੇਟਰ ਦੇ ਰੇਟ ਵੀ ਆਪਾਂ ਜਮਾਂ ਹੀ ਜਾਇਜ਼ ਕਰਤੇ, 7 ਫੁੱਟਾ 1,15,000 ਦਾ, 8 ਫੁੱਟਾ 1,20,000 ਦਾ। ਇਹਦੇ ਚੋਂ ਵੀ ਡਿਸਕਾਊਂਟ ਬਾਈ ਫੁੱਲ ਹੋਊਗਾ ਮੌਕੇ ਤੇ ਐਨ।
ਮੌਕੇ ਤੇ ਹੋਊਗਾ ਮਾਨ ਤਾਨ।
ਹਾਂ ਜੀ ਹਾਂ ਬਾਈ, ਡਬਲ ਡਿਸਕ ਟੌਪ ਮਾਡਲ ਹੈ। ਆਪਾਂ ਫਿਲਹਾਲ ਘੋੜੀਆਂ ਖੋਲੀਆਂ ਹੋਈਆਂ ਬਾਈ ਇਹਨਾਂ ਦੀਆਂ। ਠੀਕ ਹੈ ਜੀ, ਤੇ ਬਸ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ।
ਸਤਿ ਸ਼੍ਰੀ ਅਕਾਲ।
ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਅਗਲੇ ਵਲੌਗ 'ਚ, ਧੰਨਵਾਦ ਜੀ।